ਦੇ ਬਾਰ ਖੜੀਆਂ ਬੜੀਆਂ ਬੜੀਆਂ ਟੈਂਪੂ ਟਰੈਵਲਰ ਬੱਸਾਂ ਲੈ ਕੇ ਲੋਕ ਆਏ ਹੁੰਦੇ ਆ ਤੇ ਸਾਡੇ ਇਧਰ ਨੂੰ ਚਲੇ ਜਾਓ ਤਾਂ ਬੈਰੀਕੇਡ ਤੋਂ ਸવાય ਕੁਝ ਨਹੀਂਗਾ ਸਿਰਫ ਉੱਥੇ ਮੋਰ ਕੁੱਗੀਆਂ ਕਬੂਤਰ ਇਹਦੀ ਆਵਾਜ਼ ਸੁਣਦੀ ਆ ਹੋਰ ਕੁਝ ਬੋਲਦਾ ਨਹੀਂ ਰਜਿੰਦਰਾ ਪਾਰਕ ਜਿਹੜਾ ਸਾਹਮਣੇ ਆ ਉਹਦੇ ਵਿੱਚ ਜਾਂ ਤਾਂ ਹੈਲੀਕਾਪਟਰ ਦੀ ਆਵਾਜ਼ ਕਦੇ ਕਦੇ ਗੂੰਜਦੀ ਆ ਨਾ ਸਾਡਾ ਮੁੱਖ ਮੰਤਰੀ ਕਦੇ ਸੈਕਟਰੀ ਰੇਟ ਜਾਵੇ ਨਾ ਕਿਤੇ ਕੋਈ ਹੋਰ ਜਾਵੇ ਨਾਲ ਹੀ ਸਾਡੇ ਬਹੁਤ ਹੀ ਸਤਕਾਰਯੋਗ ਜਿਹੜੇ ਲਗਾਤਾਰ ਬੀਜੇਪੀ ਦੇ ਐਮਐਲਏ ਜਿਹੜੀ ਬੜੀ ਔਖੀ ਲੜਾਈ ਚੋਂ ਤੇ ਇਸ ਵੇਲੇ ਸਾਡੇ ਵਰਕਿੰਗ ਪ੍ਰਧਾਨ ਅਸ਼ਵਨੀ ਜੀ ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਫਾਈ ਦੀਆਂ ਚੋਣਾਂ ਦੀ ਹੈ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਖਾਸ ਤੌਰ ਤੇ ਮੰਚ ਤੇ ਮੇਰੇ ਸਾਰੇ ਸੀਨੀਅਰ ਲੀਡਰਸ਼ਿਪ ਬਰਾਜਮਾਨ ਹਨ ਮੈਨੂੰ ਕਿਹਾ ਸੀ ਐਸੀਐਮ ਸਾਹਮਣੇ ਛੇਤੀ ਜਾਣਾ ਤੇ ਮੈਂ ਥੋੜਾ ਜਿਹਾ ਇਸ ਪਰਿਵਾਰ ਬਾਰੇ ਸਾਡੇ ਸਰਦਾਰ ਜਗਜੀਤ ਸਿੰਘ ਜਗਦੀਪ ਸਿੰਘ ਚੀਮਾ ਸਾਹਿਬ ਇਹ ਪਰਿਵਾਰ ਐਮੀ ਪਰਿਵਾਰ ਨਹੀਂ ਗੇ ਇਹਨਾਂ ਦੀਆਂ ਵੱਡੀਆਂ-ਵੱਡੀਆਂ ਕਹਾਣੀਆਂ ਮੈਂ ਪੜ੍ਹ ਰਿਆ ਸੀ ਆ ਜਦੋਂ ਵੱਡੇ ਸਰਦਾਰ ਜੀ ਸਰਦਨਦੀਪ ਸਿੰਘ ਚੀਮਾ ਸਾਹਿਬ ਕੋਈ ਕਹਿਣਾ ਸੌਖਾ ਹੈ ਵੀ 50 ਸਾਲ ਐਸੇ ਪਿੱਛੇ ਦੇ ਮੈਂਬਰ ਰਹੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੇ ਕਾਪ ਚ ਬੜੀ ਵੱਡੀ ਸ਼ਕਤੀ ਨੇ ਉਨਾਂ ਨੂੰ ਉਹ ਘਰਾਉਂਦੇ ਰਹੇ ਤੇ ਇਸ ਕਰਕੇ ਅੱਜ ਮੈਂ ਹੁਣੀ ਗੱਲ ਕਰ ਰਿਹਾ ਸੀ ਕਿ ਜਗਦੀਪ ਸਿੰਘ ਚੀਮਾ ਜੀ ਇਹ ਫੈਸਲੇ ਜ਼ਿੰਦਗੀ ਦੇ ਬਹੁਤ بڑے ਹੁੰਦੇ ਆ ਇਹ ਕਹਿਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਸਕਦਾ ਆ ਜਿਹੜੇ ਨਾਲ ਜਿਹੜੇ ਆ ਪਰਿਵਾਰ ਬੈਠੀ ਆ ਜਿਹੜੇ ਨਾਲ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ ਇਹਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਆ ਕਿ ਜਦੋਂ ਉਹ ਮਿਹਨਤ ਉਹ ਖੂਨ ਪਸੀਨਾ ਜਿਹੜਾ ਪਾਰਟੀ ਪਿੱਛੇ ਵਹਾਉਂਦਾ ਤੇ ਉਹਨੂੰ ਬੂਰ ਨਾ ਪਵੇ ਉਹਨੂੰ ਮਾਣ ਨਾ ਮਿਲੇ ਤਾਂ ਫਿਰ ਕਿਤੇ ਨਾ ਕਿਤੇ ਤਕਲੀਫ ਹੁੰਦੀ ਆ ਅੱਜ ਜਿਹੜੀ ਗੱਲ ਕਹੀ ਜਾਂਦੀ ਸੀਗਾ ਅੱਜ ਇਹ ਸਹੀ ਮੈਨੇਜ ਆ ਮੈਂ মিডিਆ ਨੂੰ ਵੀ ਕਹਿਣਾ ਚਾਹੁੰਦਾ ਆ ਕਿੰਨੇ ਕਿਹੜਾ ਇੱਥੇ ਬੱਸੋ ਜਿੰਨੇ ਵੀ ਲੋਕ ਨੇ ਆ ਪੱਗਾਂ ਹੀ ਪੱਗਾਂ ਦਿਖਦੀਆਂ ਤੇ ਸਾਰੇ ਡਾੜੇ ਪ੍ਰਕਾਸ਼ ਕੀਤੇ ਹੋਏ ਆ ਕੋਈ ਕਿਸਾਨ ਯੂਨੀਅਨ ਚਾ ਕੋਈ ਕਿਸੇ ਯੂਨੀਅਨ ਚੋਂ ਕੋਈ ਗੱਲ ਰਹਿ ਗਈ ਇਸ ਕਰਕੇ ਲੋਕਾਂ ਦਾ ਸੀਐਮ ਸਾਹਿਬ ਤੁਹਾਡਾ ਧੰਨਵਾਦ ਇਹ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ 'ਚ ਇਹ ਪਿੱਛੇ ਇੱਕ ਮਿੰਟ 'ਚ ਮੈਂ ਤੁਹ ਤੋਂ ਕਿ ਮਾਂ ਮੰਗੂੰਗਾ ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ ਦਿੱਲੀ ਇਲੈਕਸ਼ਨ ਜਿੱਤ ਗਈ ਬੀਜੇਪੀ ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਈਮ ਮਿਨਿਸਟਰ ਦੇ ਘਰੇ ਆਏ ਉਹਨਾਂ ਨੂੰ ਪੰਜਾਬੀ ਨੇ ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ ਤੇ ਸਾਡੇ ਜਿਹੜੇ ਉੱਥੇ ਦੇ ਐਮਐਲਏ ਸਾਰੇ ਇਕੱਠੇ ਹੋਏ ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸਿਰੋਂ ਇਕੱਠੇ ਹੋ ਕੇ ਇਹ ਗੱਲ ਕਹੀ ਕਿੰਨੇ ਸਾਰਾ ਕੁਛ ਹੈ ਤੁਸੀਂ ਦਿੱਲੀ ਚ ਵੀ ਜਿੱਤ ਜਾਂਦੇ ਹੋ ਹੋਰ ਵੀ ਕਿਤੇ ਜਿੱਤ ਜਾਂਦੇ ਹੋ ਪ੍ਰਾਈਮ ਮਿੰისტਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਾਨਾ ਮੇਰਾ ਦਿਲ ਹੈ ਉਹ ਪੰਜਾਬ ਚ ਕਿਵੇਂ ਨਾ ਕਿਵੇਂ ਇੱਕ ਪੰਜਾਬ ਆ ਜਿਹੜਾ ਉਦੋਂ ਮੈਂ ਉਹ ਕਿਸਾਨਾਂ ਦੇ ਆਪਣੇ ਪੰਜਾਬੀਆਂ ਦੇ ਬਾਰਡਰ ਦੇ ਲੋਕ ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ ਹਾਂ ਾਰੇ ਸੂਬੇ ترقی ਕਰਕੇ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ ਉਹ ਅੱਜ ਬੇਰੋਜ਼ਗਾਰੀ ਚ ਨਸ਼ੇ ਚ ਕਰਦੇ ਚ ਡੁੱਬਿਆ ਜਾਵੇ ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ ਜੇ 10000 ਜੇ 10000 ਰੁਪਇਆ ਬਿਹਾਰ ਦੀਆਂ ਲੇਡੀਜ਼ ਨੂੰ ਆਪਕਾ ਨੂੰ ਦੇ ਸਕਦੇ ਆ ਤੇ ਸਾਡੇ ਖਾਤੇਆਂ ਚ ਨਹੀਂ ਲੱਖਾਂ ਰੁਪਇਆ ਆ ਸਕਦਾ ਸਾਡੇ ਕਰਜ਼ੇ ਨਹੀਂ ਮਾਪ ਹੋ ਸਕਦੇ ਇਸ ਕਰਕੇ ਇੱਕੋ ਇੱਕ ਤਾਕਤ ਦਾ ਬੀਜੇਪੀ ਨਰਿੰਦਰ ਮੋਦੀ ਜਿਹਦੇ ਹੱਥ ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ ਤੇ ਪੰਜਾਬ ਲਈ ਉਹ ਲਟਾਉਣ ਨੂੰ ਤਿਆਰ ਨੇ ਜਦੋਂ ਬਿਹਾਰ ਯੂਪੀ ਹੋਰ ਸੂਬਿਆਂ ਲਈ ਉਹ ਇੰਨਾ ਕਰ ਸਕਦੇ ਆ ਤੇ ਪੰਜਾਬ ਤਾਂ ਉਹਨਾਂ ਦਾ ਆਪ ਦਾ ਏ ਤਾਂ ਹੀ بار-ਬਾਰਾ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਹੋਰ ਭੇਜਦੇ ਆ ਤੁਹਾਡੇ ਕੋਲ ਅੱਜ 30 ਦੇ ਉੱਤੇ ਦੱਸਣਗੇ ਅਸ਼ਵਨੀ ਦੇ 30 ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ-ਕੱਲੇ ਪਿੰਡ-ਪਿੰਡ ਸ਼ਹਿਰ-ਸ਼ਹਿਰ ਫਿਰ ਰਹੇ ਆ 30 ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੋਈ ਹੈ ਉਹਰੇ ਕਿਤੇ ਹੋਰ ਨਹੀਂ ਗਈ ਕਿਉਂਕਿ ਪੰਜਾਬ ਨਾਲ ਜੜਾ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ ਫਾਇਦਾ ਹੋਵੇ ਇਨਾਂ ਦਾ ਫਾਇਦਾ ਹੋਵੇ ਤੇ ਇੰਨੇ ਸ਼ਬਦਾਂ ਚ ਮੈਂ ਫੇਰ ਆਪਣੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਸਾਡਾ ਪਰਿਵਾਰ ਇੱਕ ਪਰਿਵਾਰ ਰਹੇ ਆ ਕਿਉਂਕਿ ਪਤੇਗੜ੍ਹ ਸਾਹਿਬ ਬਾਜ ਜਿਲ੍ਹਾ ਬਣਿਆ ਲੁਧਿਆਣੇ ਚ ਪਟਿਆਲੇ ਇਨਾਂ ਚ ਕੋਈ ਫਰਕ ਨਹੀਂਗਾ ਤੇ ਮੈਂ ਇਸ ਜੀਮਾ ਸਾਹਿਬ ਯਕੀਨ ਦਿਵਾਉਣਾ ਮੈਂ ਵੀ ਥੋੜੇ ਵਾਂਗੂ ਬੀਜੇਪੀ ਪਰ ਤੁਸੀਂ ਤਾਂ ਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ ਕਿ ਤੁਹਾਨੂੰ ਤਾਂ ਬੜਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ ਕਿਉਂਕਿ ਤੁਸੀਂ ਤਾਂ ਆ ਤੁਹਾਡੇ ਕੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮੜਾ ਜਾ ਕੁਰਸੀਓ ਬਦਲ ਨਹੀਂ ਆ ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੀ ਚਲਾਉਂਦੇ ਰਹੇ ਤੇ ਇਸ ਕਰਕੇ ਤੁਹਾਡਾ ਧੰਨਵਾਦ ਪਰ ਇੱਕ ਗੱਲ ਹੋਰ ਵੀ ਆ ਬਿਲਕੁਲ ਤਕੜੇ ਹੋ ਜਾ ਕਿਸੇ ਸਾਨੂੰ ਇਹ ਮੇਰੀ ਤੇਸ਼wini ਜੀ ਨੇ ਮੈਂ ਐਵੇਂ ਨਹੀਂ ਕਹਿੰਦਾ ਬੜੀਆਂ ਗੱਲਾਂ ਮੈਂ ਰੋਜ਼ ਚੈਨਲਾਂ ਤੇ ਸੁਣਦਾ ਬੀਜੇਪੀ 117 ਸੀਟਾਂ ਤੇ ਆਪਣੇ ਸ਼ੇਅਰ ਕੈਂਡੀਡੇਟ ਲੜਾਉਗੀ ਜੀ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੁੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ ਜਿਹਨੂੰ 20 ਸਾਲ ਨਸ਼ੇ ਦੇ ਸਦਾਗਰ ਕਹਿੰਦੇ ਰਹੇ ਕਈ ਇਤਰਾਜ਼ ਕਰਦੇ ਇਸ ਗੱਲ ਦਾ ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ ਇਸ ਕਰਕੇ ਤੁਸੀਂ 117 ਦੇ 17 ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਜਿੰਦਾਬਾਦ ਹਾਂ ਕਿਸੇ ਦੇ ਮੋਢਿਆਂ ਦੀ ਸਹੂਲਤ ਨਹੀਂ ਇਸ ਕਰਕੇ ਬੇਫਿਕਰ ਹੋ ਕੇ ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ ਸ਼ੁਰੂਆਤ ਹੋ ਗਈ ਆ ਤਰਨ ਤਰਨ ਤੋਂ ਪਤਾ ਲੱਗ ਜੂਗਾ ਚਾਹੇ ਮਾਝੇ ਦੀ ਸੀਟ ਆ ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ ਤੇ ਇਸ ਕਰਕੇ ਸਾਨੂੰ ਥੋੜਾ ਡਾਈ ਹੋਰ ਦਿਆ ਕਰੋ ਜੀ ਜਿੱਦਣ ਅਸ਼ ਅਸ਼ਵਨੀ ਜੀ ਬੇਨਤੀ ਆ ਇਹਨਾਂ ਦਾ ਜਿੱਥੇ 5 ਕਰੋੜ ਦਿੱਤਾ ਇਹਨਾਂ ਨੇ ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਜੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ ਅਸੀਂ ਭੁੱਲ ਗਏ ਲਗਾਤਾਰ 10 ਦਿਨ ਟੈਲੀਫੋਨ ਸੀਐਮ ਆਉਸ ਤੋਂ ਹਰਿਆਣੇ ਦੇ ਆਉਂਦੇ ਰਹੇ ਵੀ ਟੀਮਾਂ ਤਿਆਰ ਆ ਦੱਸੋ ਜੀ ਕਿਹੜੇ ਪਿੰਡ ਭੇਜਣੀ ਆ ਇਸ ਕਰਕੇ ਇਹ ਭਾਜਪਾ ਅਸੀਂ ਵੀ ਇੱਧਰ ਆ ਕੇ ਦੇਖਿਆ ਉੱਥੇ ਅਸੀਂ ਕੰਮ ਕਰਦੇ ਸੀ ਕੰਮ ਕੋਈ ਕਰਾਉਂਦਾ ਹੀ ਨਹੀਂ ਸੀ ਇਹ ਕੰਮ ਵੀ ਕਰਾਉਂਦੇ ਆ ਸ਼ਾਬਾਸ਼ ਵੀ ਦਿੰਦੇ ਆ ਨਾਲ ਅਹੁਦੇ ਵੀ ਮਿਲਦੇ ਆ ਤੇ ਇਸ ਕਰਕੇ ਇਹ ਗੱਲਾਂ ਬਿਲਕੁਲ ਛੱਡ ਦਿਓ ਆ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ ਕੱਲ ਚ ਗੰਬਰਮ ਕੀ ਮੰਨ ਗਿਆ ਬਿਹੰਦਰਾ ਗਾਂਧੀ ਨੇ ਹਮਲਾ ਕਰਾਇਆ ਹੁਣ ਇਹ ਤੋਂ ਵੱਧ ਰਹਿ ਗਈ ਕੋਈ ਗੱਲ ਬਿਹੰਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ ਤੇ ਹੁਣ ਅਸੀਂ ਉਹਨਾਂ ਨੂੰ ਜੇ ਵੋਟਾਂ ਪਾਵਾਂਗੇ ਅੱਗੇ ਜਦੋਂ ਆਪ ਮੰਨੀ ਗਏ ਉਹ ਗੱਲਾਂ ਤੇ ਇੱਕ ਗੱਲ ਹੋਰ ਮੈਂ ਅਖੀਰ 'ਚ ਅੱਜ ਲਾਲਪੁਰਾ ਸਾਹਿਬ ਦੇ ਫੰਕਸ਼ਨ ਨਾ ਕਰੀ ਜਮਕਿ ਜਿਸ ਤੱਕਿਆ 131 ਪਰਿਵਾਰ ਜੀ ਅਸ਼ਵੀ ਜੀ 121 ਪਰਿਵਾਰ ਜਿਹੜੇ ਪਰਿਵਾਰ ਉਸ ਵੇਲੇ 84 ਦੇ ਵੇਲੇ ਕਿਨੇ ਕਿਨੇ ਇੱਕ ਤਾਂ ਦੱਸੋ ਜਿਹੜਾ ਵੱਡਾ ਆਪਣਾ ਸਿੱਖਾਂ ਦੇ ਲੀਡਰ ਸਮਝਦੇ ਨੇ ਉਹਨਾਂ ਨੇ ਕੋਈ ਧਰਮੀ ਫੌਜੀ ਹੋਣ ਕੋਈ ਦੰਗਾ ਪੀੜਤ ਹੋਣ ਕਿਹੜਾ ਕੀ ਕੀਤਾ ਆ ਬੈਠਾ ਸ਼ੇਰ ਉਹਨਾਂ ਪਰਿਵਾਰਾਂ ਨੂੰ ਅੱਜ ਵੀ 84 ਤੋਂ ਬਾਅਦ ਅੱਜ 45 ਸਾਲ ਛਾਲੇ ਹੋ ਗਏ ਉਹਨਾਂ ਨੂੰ ਨੌਕਰੀਆਂ ਪਰਿਵਾਰਾਂ ਦੇ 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 ਇਹ ਇਹ ਐਮੀ ਇਹ ਗੱਲ ਨਹੀਂ ਗੱਲ ਨਹੀਂ ਨਾ ਜੇ ਇਹ ਤੋਂ ਇਹ ਤੋਂ ਹੀ ਪਤਾ ਲੱਗਦਾ ਹੋਰ ਹੁਣ ਅੰਦਰ ਕਿਸੇ ਦਾ ਢਿੱਡ ਦਾ ਪਤਾ ਨਹੀਂ ਲੱਗਦਾ ਉਹਦੇ ਕੰਮਾਂ ਤੋਂ ਹੀ ਪਤਾ ਲੱਗੂਗਾ ਨਾ ਵੀ ਕੀ ਸੋਚ ਆ ਬੀਜੇਪੀ ਦੀ ਐਂ ਦਿੱਲੀ ਕੀਤਾ ਇੱਕ ਕੌਂਕੀਨਾ ਹੁਕਮ ਆ ਇਹ ਨਰਿੰਦਰ ਮੋਦੀ ਦੀ ਬੀਜੇਪੀ ਦਾ ਹੁਕਮ ਐਨੇ ਸ਼ਬਦਾਂ ਦੇ ਫੇਰ ਇੱਕ ਵਾਰ ਜਗਦੀਪ ਜੀ ਦਾ ਬੇਫਿਕਰ ਹੋ ਕੇ ਤੁਸੀਂ ਤਕੜੇ ਹੋ ਕੇ ਆ ਪ੍ਰਧਾਨ ਜੀ ਬੈਠੇ ਆ ਨਾਲ ਲੱਗ ਕੇ ਕੰਮ ਕਰੋ ਫਿਕਰ ਕਰਨ ਦੀ ਲੋੜ ਨਹੀਂ ਇਹ ਬੀਜੇਪੀ ਆਪਣੇ ਆ ਵੀ ਇਹ ਨਹੀਂ ਹੈ ਜ਼ਰੂਰੀ ਵੀ ਐਵੇਂ ਹੀ ਟੈਲੀਫੋਨ ਕਰਕੇ ਤੁਹਾਨੂੰ ਰੋਲ ਚੜਾਈ ਜਾਵੇ ਇਹ ਆਪਣੇ ਆ ਤੁਹਾਡੇ ਤੇ ਨਿਗਰ ਰੱਖਦੇ ਆ ਆਪਣੇ ਤੇ ਮੈਂ ਤਾਂ ਇਲੈਕਸ਼ਨ ਵੀ ਹਾਰ ਗਿਆ ਸੀ ਤਾਂ ਵੀ ਮੈਨੂੰ ਮੰਤਰੀ ਬਣਾਇਆ ਕਿਉਂ ਬਣਾਇਆ ਇਹ ਹਮੇਸ਼ਾ ਕਿਸੇ ਨੂੰ ਭੁੱਲਦੇ ਨਹੀਂ ਏ ਆਪਣੇ ਨਾਲ ਜਿਹੜਾ ਇੱਕ ਵਾਰ ਜੁੜ ਗਿਆ ਉਹਨੂੰ ਨਾਲ ਲਾ ਕੇ ਰੱਖਦੇ ਆ ਤੁਸੀਂ ਵੀ ਮੈਂ ਤੁਹਾਨੂੰ ਇੱਕ ਬੇਨਤੀ ਕਰੂੰ ਕੋਈ ਵੀ ਕਿਸੇ ਚੀਜ਼ ਦਾ ਵਹਿਮ ਨਹੀਂ ਰੱਖਣਾ ਅੱਜ ਤੁਸੀਂ ਵੱਡੀ ਗੱਲ ਕੀਤੀ ਆ ਮੈਂ ਉਹਦਾ ਇੰਟਰਵਿਊ ਦੇਖ ਰਿਆ ਸੀ ਤੁਹਾਡੇ ਅੱਥਰੂ ਇੱਥੇ ਕੋਈ ਵੀ ਜੇ ਕੋਈ ਜੇ ਕਿਸੇ ਨੂੰ ਵੀ ਅਹੁਦੇ ਤੋਂ ਲਾਉਂਦਾ ਨਾ ਤਾਂ ਵੀ ਉਹਨੂੰ ਪਹਿਲਾਂ ਪੁੱਛ ਕੇ ਆ ਵੀ ਭਾਈ ਸਾਹਿਬਾ ਕਰਦੀ ਏ ਕੰਮ ਜੇ ਉਹ ਆਜ਼ਾਦ ਦਿੰਦਾ ਤਾਂ ਕਰਦੇ ਨਹੀਂ ਦਿੰਦੇ ਹੀ ਦਿੰਦੇ ਆ ਇੱਕ ਵਾਰ ਫੇਰ ਬਹੁਤ ਮੇਰੇ ਅਸ਼ਵਨੀ ਜੀ ਦੇਖ ਰਿਆ ਵੀ ਇਹ ਬੋਲ ਰਿਹਾ ਜਿਹੜਾ ਇਹ ਉਹ ਫਿਰ ਜਦੋਂ ਮੈਂ ਹੀ ਖੱਟਾ ਜੇ ਤੇ 5 ਮੀਟਰ ਜੇ ਲਾਉਣਾ ਤਾਂ ਫਾਇਦਾ ਕੀ ਆ ਤੇ ਰੋਜ਼ ਤੇ ਗੱਡੀਆਂ ਦੇਖੀ ਦੀਆਂ ਤੁਹਾਡੇ ਘਰ ਦੇ ਬਾਹਰ ਖੜੀਆਂ ਬੜੀਆਂ ਬੜੀਆਂ ਟੈਂਪੂ ਟਰੈਵਲਰ ਬੱਸਾਂ ਲੈ ਕੇ ਲੋਕ ਆਏ ਹੁੰਦੇ ਆ ਤੇ ਸਾਡੇ ਇਧਰ ਨੂੰ ਚਲੇ ਜਾਓ ਤਾਂ ਬੈਰੀਗੇਡ ਤੋਂ ਸવાય ਕੁਛ ਨਹੀਂਗਾ ਸਿਰਫ ਉੱਥੇ ਮੋਰ ਕੁੱਗੀਆਂ ਕਬੂਤਰ ਇਹਦੀ ਆਵਾਜ਼ ਸੁਣਦੀ ਆ ਹੋਰ ਕੁਝ ਬੋਲਦਾ ਨਹੀਂ ਰਜਿੰਦਰਾ ਪਾਰਕ ਜਿਹੜਾ ਸਾਹਮਣੇ ਆ ਉਹਦੇ ਵਿੱਚ ਜਾਂ ਤਾਂ ਹੈਲੀਕਾਪਟਰ ਦੀ ਆਵਾਜ਼ ਕਦੇ ਕਦੇ ਗੂੰਜਦੀ ਆ ਨਾ ਸਾਡਾ ਮੁੱਖ ਮੰਤਰੀ ਕਦੇ ਸੈਕਟਰੀ ਰੇਟ ਜਾਵੇ ਨਾ ਕਿਤੇ ਕੋਈ ਹੋਰ ਜਾਵੇ ਨਾਲ ਹੀ ਸਾਡੇ ਬਹੁਤ ਹੀ ਸਤਕਾਰਯੋਗ ਜਿਹੜੇ ਲਗਾਤਾਰ ਬੀਜੇਪੀ ਦੇ ਐਮਐਲਏ ਜਿਹੜੀ ਬੜੀ ਔਖੀ ਲੜਾਈ ਚੋਂ ਤੇ ਇਸ ਵੇਲੇ ਸਾਡੇ ਵਰਕਿੰਗ ਪ੍ਰਧਾਨ ਅਸ਼ਵਨੀ ਜੀ ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਾਈ ਦੀਆਂ ਚੋਣਾਂ ਦੀ ਹੈ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਖਾਸ ਤੌਰ ਤੇ ਮੰਚ ਤੇ ਮੇਰੇ ਸਾਰੇ ਸੀਨੀਅਰ ਲੀਡਰਸ਼ਿਪ ਬਰਾਜਮਾਨ ਹਨ ਮੈਨੂੰ ਕਿਆ ਇਸੀ ਮਾਮਲੇ ਛੇਤੀ ਜਾਣਾ ਤੇ ਮੈਂ ਥੋੜਾ ਜਿਹਾ ਇਸ ਪਰਿਵਾਰ ਬਾਰੇ ਸਾਡੇ ਸਰਦਾਰ ਜਗਜੀਤ ਸਿੰਘ ਚੀਮਾ ਸਾਹਿਬ ਇਹ ਪਰਿਵਾਰ ਐਮੀ ਪਰਿਵਾਰ ਨਹੀਂ ਗੇ ਇਹਨਾਂ ਦੀਆਂ ਵੱਡੀਆਂ-ਵੱਡੀਆਂ ਕਹਾਣੀਆਂ ਮੈਂ ਪੜ ਰਿਹਾ ਸੀ ਜਦੋਂ ਵੱਡੇ ਸਰਦਾਰ ਜੀ ਸਰਦ ਪਤੇਰ ਸਿੰਘ ਚੀਮਾ ਸਾਹਿਬ ਕੋਈ ਕਹਿਣਾ ਸੌਖਾ ਹੈ ਵੀ 50 ਸਾਲ ਐਸਪੀਸੀ ਦੇ ਮੈਂਬਰ ਰਹੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੇ ਇੱਕ ਆਪ ਚ ਬੜੀ ਵੱਡੀ ਸ਼ਕਤੀ ਨੇ ਉਹਨਾਂ ਨੂੰ ਉਹ ਹਰਾਉਂਦੇ ਰਹੇ ਤੇ ਇਸ ਕਰਕੇ ਅੱਜ ਮੈਂ ਹੁਣੀ ਗੱਲ ਕਰ ਰਿਹਾ ਸੀ ਕਿ ਜਗਦੀਪ ਸਿੰਘ ਚੀਮਾ ਜੀ ਇਹ ਫੈਸਲੇ ਜ਼ਿੰਦਗੀ ਦੇ ਬਹੁਤ بڑے ਹੁੰਦੇ ਆ ਇਹ ਕਹਿਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ ਦਾ ਬਿਆਨ ਨਹੀਂ ਕੀਤਾ ਸਕਦਾ ਆ ਜਿਹੜੇ ਨਾਲ ਜਿਹੜੇ ਆ ਪਰਿਵਾਰ ਬੈਠੇ ਆ ਜਿਹੜੇ ਨਾਲ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ ਇਹਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਆ ਕਿ ਜਦੋਂ ਉਹ ਮਿਹਨਤ ਉਹ ਖੂਨ ਪਸੀਨਾ ਜਿਹੜਾ ਪਾਰਟੀ ਪਿੱਛੇ ਵਹਾਉਂਦਾ ਤੇ ਉਹਨੂੰ ਬੂਰ ਨਾ ਪਵੇ ਉਹਨੂੰ ਮਾਣ ਨਾ ਮਿਲੇ ਤਾਂ ਫਿਰ ਕਿਤੇ ਨਾ ਕਿਤੇ ਤਕਲੀਫ ਹੁੰਦੀ ਆ ਅੱਜ ਜਿਹੜੀ ਗੱਲ ਕਹੀ ਜਾਂਦੀ ਸੀਗਾ ਅੱਜ ਇਹ ਸਹੀ ਮੈਨੇਜ ਆ ਮੈਂ মিডিਆ ਨੂੰ ਵੀ ਕਹਿਣਾ ਚਾਹੁੰਦਾ ਆ ਕਿੰਨੇ ਜਿਹੜਾ ਇੱਥੇ ਦੱਸੋ ਜਿੰਨੇ ਵੀ ਲੋਕ ਨੇ ਆ ਪੱਗਾਂ ਹੀ ਪੱਗਾਂ ਦਿਖਦੀਆਂ ਤੇ ਸਾਰੇ ਡਾਲੇ ਪ੍ਰਕਾਸ਼ ਕੀਤੇ ਹੋਏ ਆ ਕੋਈ ਕਿਸਾਨ ਯੂਨੀਅਨ ਚਾ ਕੋਈ ਕਿਸੇ ਯੂਨੀਅਨ ਚੋਂ ਕੋਈ ਗੱਲ ਰਹਿ ਗਈ ਇਸ ਕਰਕੇ ਲੋਕਾਂ ਦਾ ਸੀਐਮ ਸਾਹਿਬ ਤੁਹਾਡਾ ਧੰਨਵਾਦ ਇਹ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ ਚ ਇਹ ਪਿੱਛੇ ਇੱਕ ਮਿੰਟ ਚ ਮੈਂ ਤੁਤੋਂ ਕਿ ਮਾਂ ਮੰਗੂੰਗਾ ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ ਦਿੱਲੀ ਇਲੈਕਸ਼ਨ ਜਿੱਤ ਗਈ ਬੀਜੇਪੀ ਨੇ ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਈਮ ਮਿੰਿਸਟਰ ਦੇ ਘਰੇ ਆਏ। ਉਹਨਾਂ ਨੂੰ ਪੰਜਾਬੀ ਨੇ ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ। ਤੇ ਸਾਡੇ ਜਿਹੜੇ ਉੱਥੇ ਦੇ ਐਮਐਲਏ ਸਾਰੇ ਇਕੱਠੇ ਹੋਏ। ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸੀ ਉਹਨਾਂ ਨੂੰ ਇਕੱਠੇ ਹੋ ਕੇ ਇਹ ਗੱਲ ਕਹੀ ਕਿਨੇ ਸਾਰਾ ਕੁਛ ਹੈ ਤੁਸੀਂ ਦਿੱਲੀ 'ਚ ਵੀ ਜਿੱਤ ਜਾਂਦੇ ਹੋ ਹੋਰ ਵੀ ਕਿਤੇ ਜਿੱਤ ਜਾਂਦੇ ਹੋ। ਪ੍ਰਾਈਮ ਮਿੰਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਾਨਾ ਮੇਰਾ ਦਿਲ ਹੈ ਉਹ ਪੰਜਾਬ 'ਚ। ਮੇਨਾ ਕਿ ਮੈਂ ਇੱਕ ਪੰਜਾਬ ਆ ਜਿਹੜਾ ਉਦੋਂ ਮੈਂ ਉਹ ਕਿਸਾਨਾਂ ਦੇ ਆਪਣੇ ਪੰਜਾਬੀਆਂ ਦੇ ਬਾਰਡਰ ਦੇ ਲੋਕ ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ ਸਾਰੇ ਸੂਬੇ ਤਰੱਕੀ ਕਰਕੇ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ ਉਹ ਅੱਜ ਬੇਰੋਜ਼ਗਾਰੀ 'ਚ ਨਸ਼ੇ 'ਚ ਕਰਕੇ ਜੁ ਡੁੱਬਿਆ ਜਾਵੇ ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ ਜੇ 10000 ਜੇ 10000 ਰੁਪਇਆ ਬਿਹਾਰ ਦੀਆਂ ਲੇਡੀਜ਼ ਨੂੰ ਔਰਤਾਂ ਨੂੰ ਦੇ ਸਕਦੇ ਆ ਤੇ ਸਾਡੇ ਖਾਤੇਾਂ 'ਚ ਨਹੀਂ ਲੱਖਾਂ ਰੁਪਏ ਆ ਸਕਦਾ ਸਾਡੇ ਕਰਜ਼ੇ ਨਹੀਂ ਮਾਫ ਹੋ ਸਕਦੇ ਇਸ ਕਰਕੇ ਇੱਕੋ ਇੱਕ ਤਾਕਤ ਆ ਬੀਜੇਪੀ ਨਰਿੰਦਰ ਮੋਦੀ ਜਿਹਦੇ ਹੱਥ 'ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ ਤੇ ਪੰਜਾਬ ਲਈ ਉਹ ਲਟਾਉਣ ਨੂੰ ਤਿਆਰ ਨੇ ਜਦੋਂ ਬਿਹਾਰ ਯੂਪੀ ਹੋਰ ਸੂਬਿਆਂ ਲਈ ਉਹ ਇੰਨਾ ਕਰ ਸਕਦੇ ਆ ਤੇ ਪੰਜਾਬ ਤਾਂ ਉਹਨਾਂ ਦਾ ਆਪ ਦਾ ਏ ਕਾਹੀ बार-बार ਆ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਹੋਰ ਭੇਜਦੇ ਆ ਤੁਹਾਡੇ ਕੋਲ ਅੱਜ 30 ਦੇ ਉੱਤੇ ਦਰਸ਼ਨ ਗਿ ਅਸ਼ਵਨੀ ਦੇ 30 ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ ਕੱਲੇ ਪਿੰਡ ਪਿੰਡ ਸ਼ਹਿਰ ਸ਼ਹਿਰ ਫਿਰ ਰਹੇ ਆ 30 ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੋਈ ਹੈ ਉਹਰੇ ਕਿਤੇ ਹੋਰ ਨਹੀਂ ਗਈ ਕਿਉਂਕਿ ਪੰਜਾਬ ਨਾਲ ਜੜਾ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ ਫਾਇਦਾ ਹੋਵੇ ਇਹਨਾਂ ਦਾ ਫਾਇਦਾ ਹੋਵੇ ਤੇ ਇੰਨੇ ਸ਼ਬਦਾਂ ਚ ਮੈਂ ਫੇਰ ਆਪਣੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਸਾਡਾ ਪਰਿਵਾਰ ਇੱਕ ਪਰਿਵਾਰ ਰਹੇ ਆ ਕਿਉਂਕਿ ਪਤੇਗੜ੍ਹ ਸਾਹਿਬ ਬਾਅਦ ਜ਼ਿਲ੍ਹਾ ਬਣਿਆ ਲੁਧਿਆਣੇ ਚ ਪਟਿਆਲੇ ਇਹਨਾਂ ਚ ਕੋਈ ਫਰਕ ਨਹੀਂਗਾ ਤੇ ਮੈਂ ਇਸ ਜੀਮਾ ਸਾਹਿਬ ਯਕੀਨ ਦਿਵਾਉਣਾ ਮੈਂ ਵੀ ਥੋੜੇ ਵਾਂਗੂ ਬੀਜੇਪੀ ਪਰ ਤੁਸੀਂ ਤਾਂ ਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ ਕਿ ਤੁਹਾਨੂੰ ਤਾਂ ਬੜਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ ਕਿਉਂਕਿ ਤੁਸੀਂ ਤਾਂ ਆ ਤੁਹਾਡੇ ਕੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮੜਾ ਜਾ ਕੁਰਸੀਓ ਬਦਲ ਨਹੀਂ ਆ ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੀ ਚਲਾਉਂਦੇ ਰਹੇ ਤੇ ਇਸ ਕਰਕੇ ਤੁਹਾਡਾ ਧੰਨਵਾਦ ਪਰ ਇੱਕ ਗੱਲ ਹੋਰ ਵੀ ਆ ਬਿਲਕੁਲ ਤਕੜੇ ਹੋ ਜੋ ਕਿਸੇ ਸਾਨੂੰ ਇਹ ਮੇਰੀ ਦੀ ਅਸ਼wini ਜੀ ਨੇ ਮੈਂ ਐਵੇਂ ਹੀ ਨਹੀਂ ਕਹਿੰਦਾ ਬੜੀਆਂ ਗੱਲਾਂ ਮੈਂ ਰੋਜ਼ ਚੈਨਲਾਂ 'ਤੇ ਸੁਣਦਾ। ਭਾਜਪਾ 117 ਸੀਟਾਂ ਤੇ ਆਪਣੇ ਸ਼ੇਅਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ ਜਿਹਨੂੰ 20 ਸਾਲ ਨਸ਼ੇ ਦੇ ਸਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਐ ਇਸ ਗੱਲ ਦਾ। ਕਿਹੜੇ ਮੂੰਹ ਨਾ ਜਾਵਾਂਗੇ ਅਸੀਂ ਜੀ। ਰਲ ਕੇ ਇਸ ਕਰਕੇ ਤੁਸੀਂ 117 ਦੇ 17 ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ। ਜਿੰਦਾਬਾਦ ਹ ਕਿਸੇ ਦੇ ਮੋਢਿਆਂ ਦੀ ਸਹੂਲਤ ਨਹੀਂ ਇਸ ਕਰਕੇ ਬੇਫਿਕਰ ਹੋ ਕੇ ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ ਸ਼ੁਰੂਆਤ ਹੋ ਗਈ ਆ ਤਰਨ ਤਰਨ ਤੋਂ ਪਤਾ ਲੱਗ ਜੂਗਾ ਚਾਹੇ ਮਾਝੇ ਦੀ ਸੀਟ ਆ ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ ਤੇ ਇਸ ਕਰਕੇ ਸਾਨੂੰ ਥੋੜਾ ਡਾਈ ਹੋਰ ਦਿਆ ਕਰੋ ਜੀ ਜਿੱਦਣ ਅਸ਼ ਅਸ਼ਵਨੀ ਜੀ ਬੇਨਤੀ ਆ ਇਹਨਾਂ ਦਾ ਜਿੱਥੇ 5 ਕਰੋੜ ਦਿੱਤਾ ਇਹਨਾਂ ਨੇ ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਦੀ ਬਿਮਾਰੀ ਪੈ ਰਹੀ ਆ ਡੰਗਰਾਂ ਨੂੰ ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ ਅਸੀਂ ਭੁੱਲ ਗਏ ਲਗਾਤਾਰ 10 ਦਿਨ ਟੈਲੀਫੋਨ ਸੀਐਮ ਮਾਊਸ ਤੋਂ ਹਰਿਆਣੇ ਦੇ ਆਉਂਦੇ ਰਹੇ ਵੀ ਟੀਮਾਂ ਤਿਆਰ ਆ ਦੱਸੋ ਜੀ ਕਿਹੜੇ ਪਿੰਡ ਭੇਜਣੀਆਂ ਇਸ ਕਰਕੇ ਇਹ ਭਾਜਪਾ ਅਸੀਂ ਵੀ ਇੱਧਰ ਆ ਕੇ ਦੇਖਿਆ ਉੱਥੇ ਅਸੀਂ ਕੰਮ ਕਰਦੇ ਸੀ ਕੰਮ ਕੋਈ ਕਰਾਉਂਦਾ ਹੀ ਨਹੀਂ ਸੀ ਇਹ ਕੰਮ ਵੀ ਕਰਾਉਂਦੇ ਆ ਸ਼ਾਬਾਸ਼ ਵੀ ਦਿੰਦੇ ਆ ਨਾਲ ਅਹੁਦੇ ਵੀ ਮਿਲਦੇ ਆ ਤੇ ਇਸ ਕਰਕੇ ਇਹ ਗੱਲਾਂ ਬਿਲਕੁਲ ਛੱਡ ਦਿਓ ਆ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ ਕੱਲ ਚ ਗੰਬਰਮ ਕੀ ਮੰਨ ਗਏ ਬਿਹੰਦਰਾ ਗਾਂਧੀ ਨੇ ਹਮਲਾ ਕਰਾਇਆ ਹੁਣ ਇਦੋਂ ਵੱਧ ਰਹਿ ਗਈ ਕੋਈ ਗੱਲ ਬਿਹੰਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ ਤੇ ਹੁਣ ਅਸੀਂ ਉਹਨਾਂ ਨੂੰ ਜੇ ਵੋਟਾਂ ਪਾਵਾਂਗੇ ਅੱਗੇ ਜਦੋਂ ਆਪ ਮੰਨੀ ਗਏ ਉਹ ਗੰਦਾ ਤੇ ਇੱਕ ਗੱਲ ਹੋਰ ਮੈਂ ਅਖੀਰ 'ਚ ਅਜ ਲਾਲਪੁਰਾ ਸਾਹਿਬ ਦੇ ਫੰਕਸ਼ਨ ਨਾ ਕਰੇ ਜੰਪੂ ਕੀ ਦਿੱਤੱਖਿਆ 131 ਪਰਿਵਾਰ ਜੀ ਅਸ਼ਵੀਰ ਜੀ 121 ਪਰਿਵਾਰ ਜਿਹੜੇ ਪਰਿਵਾਰ ਉਸ ਵੇਲੇ 84 ਦੇ ਵੇਲੇ ਕਿਹਨੇ ਕਿਹਨੇ ਇੱਕ ਤਾਂ ਦੱਸੋ ਜਿਹੜਾ ਵੱਡਾ ਆਪਣਾ ਸਿੱਖਾਂ ਦੇ ਲੀਡਰ ਸਮਝਦੇ ਨੇ ਉਹਨਾਂ ਨੇ ਕੋਈ ਧਰਮੀ ਫੌਜੀ ਹੋਣ ਕੋਈ ਦੰਗਾ ਪੀੜਤ ਹੋਣ ਕਿਹੜਾ ਕੀ ਕੀਤਾ ਆ ਬੈਠਾ ਸ਼ੇਰ ਉਹਨਾਂ ਪਰਿਵਾਰਾਂ ਨੂੰ ਅੱਜ ਵੀ ਇਹ 84 ਤੋਂ ਬਾਅਦ ਅੱਜ 45 ਸਾਲ ਥਾਲੇ ਹੋ ਗਏ ਉਹਨਾਂ ਨੂੰ ਨੌਕਰੀਆਂ ਪਰਿਵਾਰਾਂ ਦੇ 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 ਸੋਨਹਾਰਾ ਇਹ ਐਮੀ ਇਹ ਗੱਲ ਨਹੀਂ ਕਰਨਾ ਨੇ ਨਾ ਜੀ ਇਹ ਤੋਂ ਇਹ ਤੋਂ ਹੀ ਪਤਾ ਲੱਗਦਾ ਹੋਰ ਹੁਣ ਅੰਦਰ ਕਿਸੇ ਦਾ ਢਿੱਡ ਚ ਪਤਾ ਨਹੀਂ ਲੱਗਦਾ ਉਦੇ ਕੰਮਾਂ ਤੋਂ ਹੀ ਪਤਾ ਲੱਗੂਗਾ ਨਾ ਵੀ ਕੀ ਸੋਚ ਆ ਬੀਜੇਪੀ ਦੀ ਐਂ ਦਿੱਲੀ ਕੀਤਾ ਇੱਕ ਕੌਂਕੀਲਾ ਹੁਕਮ ਆ ਇਹ ਨਰਿੰਦਰ ਮੋਦੀ ਦੀ ਬੀਜੇਪੀ ਦਾ ਹੁਕਮ ਆ ਐਨੇ ਸ਼ਬਦਾਂ ਦੇ ਫੇਰ ਇੱਕ ਵਾਰ ਜਗਦੀਪ ਜੀ ਦਾ ਬੇਫਿਕਰ ਹੋ ਕੇ ਤੁਸੀਂ ਤਕੜੇ ਹੋ ਕੇ ਆ ਪ੍ਰਧਾਨ ਜੀ ਬੈਠੇ ਆ ਨਾਲ ਲੱਗ ਕੇ ਕੰਮ ਕਰੋ ਫਿਕਰ ਕਰਨ ਦੀ ਲੋੜ ਨਹੀਂ ਇਹ ਬੀਜੇਪੀ ਆਪਣੇ ਆ ਵੀ ਇਹ ਨਹੀਂ ਆ ਜ਼ਰੂਰੀ ਵੀ ਐਵੇਂ ਹੀ ਟੈਲੀਫੋਨ ਕਰਕੇ ਤੁਹਾਨੂੰ ਰੋਲ ਚੜਾਈ ਜਾਵੇ ਇਹ ਆਪਣੇ ਆ ਤੁਹਾਡੇ ਤੇ ਨਿਗਰ ਰੱਖਦੇ ਆ ਆਪਣੇ ਤੇ ਮੈਂ ਤਾਂ ਇਲੈਕਸ਼ਨ ਵੀ ਹਾਰ ਗਿਆ ਸੀ ਤਾਂ ਵੀ ਮੈਨੂੰ ਮੰਤਰੀ ਬਣਾਇਆ ਕਿਉਂ ਬਣਾਇਆ ਇਹ ਹਮੇਸ਼ਾ ਕਿਸੇ ਨੂੰ ਭੁੱਲਦੇ ਨਹੀਂ ਇਹ ਆਪਣੇ ਨਾਲ ਜਿਹੜਾ ਇੱਕ ਵਾਰ ਜੁੜ ਗਿਆ ਉਹਨੂੰ ਨਾਲ ਲਾ ਕੇ ਰੱਖਦੇ ਆ ਤੁਸੀਂ ਵੀ ਮੈਂ ਤੁਹਾਨੂੰ ਇੱਕ ਬੇਨਤੀ ਕਰੂੰ ਕੋਈ ਵੀ ਕਿਸੇ ਚੀਜ਼ ਦਾ ਵਹਿਮ ਨਹੀਂ ਰੱਖਣਾ ਅੱਜ ਤੁਸੀਂ ਵੱਡੀ ਗੱਲ ਕੀਤੀ ਆ ਮੈਂ ਉਹਦਾ ਇੰਟਰਵਿਊ ਦੇਖ ਰਿਹਾ ਸੀ ਤੁਹਾਡੇ ਅਥਰੂ ਇੱਥੇ ਕੋਈ ਵੀ ਜੇ ਕੋਈ ਜੇ ਕਿਸੇ ਨੂੰ ਵੀ ਅਹੁਦੇ ਤੋਂ ਲਾਉਂਦਾ ਨਾ ਤਾਂ ਵੀ ਉਹਨੂੰ ਪਹਿਲਾਂ ਪੁੱਛ ਕੇ ਆ ਵੀ ਭਾਈ ਸਾਵਾ ਕਰਦੀਏ ਕੰਮ ਜੇ ਉਹ ਆਜ਼ਾਦ ਦਿੰਦਾ ਤਾਂ ਕਰਦੇ ਨਹੀਂ ਦਿੰਦੇ ਹੀ ਦਿੰਦੇ ਆ ਇੱਕ ਵਾਰ ਫੇਰ ਬਹੁਤ ਫੇਰ ਅਸ਼ਵਨੀ ਜੀ ਦੇਖ ਰਿਹਾ ਵੀ ਇਹ ਬੋਲਣੋ ਜਿਹੜਾ ਇਹ ਕੁਝ ਫਿਰ ਜਦੋਂ ਮਾਈਕ ਹੱਥ ਆ ਜੇ ਤੇ 5 ਮਿੰਟ ਜੀ ਲਾਉਣਾ ਤਾਂ ਫਾਇਦਾ ਕੀ ਆ ਤੇ ਰੋਜ਼ ਤੇ ਗੱਡੀਆਂ ਦੇਖੀ ਦੀਆਂ ਤੁਹਾਡੇ ਘਰ ਦੇ ਬਾਹਰ ਖੜੀਆਂ ਬੜੀਆਂ ਬੜੀਆਂ ਟੈਂਪੂ ਟਰੈਵਲਰ ਬੱਸਾਂ ਲੈ ਕੇ ਲੋਕ ਆਏ ਹੁੰਦੇ ਆ ਤੇ ਸਾਡੇ ਇਧਰ ਨੂੰ ਚਲੇ ਜਾਓ ਤਾਂ ਬੈਰੀਕੇਡ ਤੋਂ ਸવાય ਕੁਝ ਨਹੀਂਗਾ ਸਿਰਫ ਉੱਥੇ ਮੋਰ ਕੁੱਗੀਆਂ ਕਬੂਤਰ ਇਹਦੀ ਆਵਾਜ਼ ਸੁਣਦੀ ਆ ਹੋਰ ਕੁਝ ਬੋਲਦਾ ਨਹੀਂ ਰਜਿੰਦਰਾ ਪਾਰਕ ਜਿਹੜਾ ਸਾਹਮਣੇ ਆ ਉਹਦੇ ਵਿੱਚ ਜਾਂ ਤਾਂ ਹੈਲੀਕਾਪਟਰ ਦੀ ਆਵਾਜ਼ ਕਦੇ ਕਦੇ ਗੂੰਜਦੀ ਆ ਨਾ ਸਾਡਾ ਮੁੱਖ ਮੰਤਰੀ ਕਦੇ ਸੈਕਟਰੀ ਰੇਟ ਜਾਵੇ ਨਾ ਕਿਤੇ ਕੋਈ ਹੋਰ ਜਾਵੇ ਨਾਲ ਹੀ ਸਾਡੇ ਬਹੁਤ ਹੀ ਸਤਕਾਰਯੋਗ ਜਿਹੜੇ ਲਗਾਤਾਰ ਬੀਜੇਪੀ ਦੇ ਐਮਐਲਏ ਜਿਹੜੀ ਬੜੀ ਔਖੀ ਲੜਾਈ ਚੋਂ ਤੇ ਇਸ ਵੇਲੇ ਸਾਡੇ ਵਰਕਿੰਗ ਪ੍ਰਧਾਨ ਅਸ਼ਵਨੀ ਜੀ ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਾਈ ਦੀਆਂ ਚੋਣਾਂ ਦੀ ਹੈ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਖਾਸ ਤੌਰ ਤੇ ਮੰਚ ਤੇ ਮੇਰੇ ਸਾਰੇ ਸੀਨੀਅਰ ਲੀਡਰਸ਼ਿਪ ਬਰਾਜਮਾਨ ਹਨ ਮੈਨੂੰ ਕਿਆ ਇਸੀ ਹਮ ਸਾਹਮਣੇ ਛੇਤੀ ਜਾਣਾ ਤੇ ਮੈਂ ਥੋੜਾ ਜਿਹਾ ਇਸ ਪਰਿਵਾਰ ਬਾਰੇ ਸਾਡੇ ਸਰਦਾਰ ਜਗਜੀਤ ਸਿੰਘ ਜੀ ਨਾਮ ਚੀਮਾ ਸਾਹਿਬ ਇਹ ਪਰਿਵਾਰ ਐਮੀ ਪਰਿਵਾਰ ਨਹੀਂ ਗੇ ਇਹਨਾਂ ਦੀਆਂ ਵੱਡੀਆਂ-ਵੱਡੀਆਂ ਕਹਾਣੀਆਂ ਮੈਂ ਪੜ ਰਿਹਾ ਸੀ ਜਦੋਂ ਵੱਡੇ ਸਰਦਾਰ ਜੀ ਸਰ ਨੀਤ ਸਿੰਘ ਚੀਮਾ ਸਾਹਿਬ ਕੋਈ ਕਹਿਣਾ ਸੌਖਾ ਹੈ ਵੀ 50 ਸਾਲ ਜਪੀ ਪੀਸੀ ਦੇ ਮੈਂਬਰ ਰਹੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੇ ਇੱਕ ਆਪ ਚ ਬੜੀ ਵੱਡੀ ਸ਼ਕਤੀ ਨੇ ਉਹਨਾਂ ਨੂੰ ਉਹ ਹਰਉਂਦੇ ਰਹੇ ਤੇ ਇਸ ਕਰਕੇ ਅੱਜ ਮੈਂ ਹੁਣੀ ਗੱਲ ਕਰ ਰਿਹਾ ਸੀ ਕਿ ਜਗਦੀਪ ਸਿੰਘ ਚੀਮਾ ਜੀ ਇਹ ਫੈਸਲੇ ਜ਼ਿੰਦਗੀ ਦੇ ਬਹੁਤ بڑے ਹੁੰਦੇ ਆ ਕਿਹਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ ਜਤਾ ਬਿਆਨ ਨਹੀਂ ਕੀਤਾ ਸਕਦਾ ਆ ਜਿਹੜੇ ਨਾਲ ਜਿਹੜਾ ਪਰਿਵਾਰ ਬੈਠੀ ਆ ਜਿਹੜੇ ਨਾਲ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ ਇਹਨਾਂ ਦੇ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਆ ਕਿ ਜਦੋਂ ਮਿਹਨਤ ਉਹ ਖੂਨ ਪਸੀਨਾ ਜਿਹੜਾ ਪਾਰਟੀ ਪਿੱਛੇ ਵਹਾਉਂਦਾ ਤੇ ਉਹਨੂੰ ਬੂਰ ਨਾ ਪਵੇ ਉਹਨੂੰ ਮਾਣ ਨਾ ਮਿਲੇ ਤਾਂ ਫਿਰ ਕਿਤੇ ਨਾ ਕਿਤੇ ਤਕਲੀਫ ਹੁੰਦੀ ਆ ਅੱਜ ਜਿਹੜੀ ਗੱਲ ਕਹੀ ਜਾਂਦੀ ਸੀਗਾ ਅੱਜ ਇਹ ਸਹੀ ਮੈਨੇਜ ਆ ਮੈਂ মিডিਆ ਨੂੰ ਵੀ ਕਹਿਣਾ ਚਾਹੁੰਦਾ ਆ ਕਿੰਨੇ ਕਿਹੜਾ ਇੱਥੇ ਦੱਸੋ ਜਿੰਨੇ ਵੀ ਲੋਕ ਨੇ ਆ ਪੱਗਾਂ ਹੀ ਪੱਗਾਂ ਵਿਖਦੀਆਂ ਤੇ ਸਾਰੇ ਡਾੜੇ ਪ੍ਰਕਾਸ਼ ਕੀਤੇ ਹੋਏ ਆ ਕੋਈ ਕਿਸਾਨ ਯੂਨੀਅਨ ਚਾ ਕੋਈ ਕਿਸੇ ਯੂਨੀਅਨ ਚੋ ਕੋਈ ਗੱਲ ਰਹਿ ਗਈ ਇਸ ਕਰਕੇ ਲੋਕਾਂ ਦਾ ਸੀਐਮ ਸਾਹਿਬ ਤੁਹਾਡਾ ਧੰਨਵਾਦ ਇਹ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ ਚ ਇਹ ਪਿੱਛੇ 1 ਮਿੰਟ ਚ ਮੈਂ ਤੁ ਤੋਂ ਕਿ ਮਾਂ ਮੰਗੂੰਗਾ ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ ਦਿੱਲੀ ਇਲੈਕਸ਼ਨ ਜਿੱਤ ਗਈ ਬੀਜੇਪੀ ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਈਮ ਮਿਨਿਸਟਰ ਦੇ ਘਰੇ ਆਏ। ਉਹਨਾਂ ਨੂੰ ਪੰਜਾਬੀ ਨੇ ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ। ਤੇ ਸਾਡੇ ਜਿਹੜੇ ਉੱਥੇ ਦੇ ਐਮ.ਐਲ.ਏ ਸਾਰੇ ਇਕੱਠੇ ਹੋਏ। ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸੀ ਉਹਨੂੰ ਇਕੱਠੇ ਹੋ ਕੇ ਇਹ ਗੱਲ ਕਹੀ ਕਿਨੇ ਸਾਰਾ ਕੁਛ ਹੈ ਤੁਸੀਂ ਦਿੱਲੀ ਚ ਵੀ ਜਿੱਤ ਜਾਂਦੇ ਹੋ ਹੋਰ ਵੀ ਕਿਤੇ ਜਿੱਤ ਜਾਂਦੇ ਹੋ। ਪ੍ਰਾਈਮ ਮਿਨਿਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਾਨਾ ਮੇਰਾ ਦਿਲ ਹੈ ਉਹ ਪੰਜਾਬ ਚ ਹੈ। ਕਿਵੇਂ ਨਾ ਕਿਵੇਂ ਇੱਕ ਪੰਜਾਬ ਆ ਜਿਹੜਾ ਉਦੋਂ ਮੈਂ ਉਹ ਕਿਸਾਨਾਂ ਦੇ ਆਪਣੇ ਪੰਜਾਬੀਆਂ ਦੇ ਬਾਰਡਰ ਦੇ ਲੋਕ ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ ਸਾਰੇ ਸੂਬੇ ਤਰੱਕੀ ਕਰਕੇ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ ਉਹ ਅੱਜ ਫਿਰੋਜ਼ਗਾਰੀ ਚ ਨਸ਼ੇ ਚ ਕਰਦੇ ਤੇ ਡੁੱਬਿਆ ਜਾਵੇ ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ ਜੇ 10000 ਜੇ 10000 ਰੁਪਇਆ ਬਿਹਾਰ ਦੀਆਂ ਲੇਡੀਜ਼ ਨੂੰ ਔਰਤਾਂ ਨੂੰ ਦੇ ਸਕਦੇ ਆ ਤੇ ਸਾਡੇ ਖਾਤੇਆਂ ਚ ਨਹੀਂ ਲੱਖਾਂ ਰੁਪਏ ਆ ਸਕਦਾ ਸਾਡੇ ਕਰਜ਼ੇ ਨਹੀਂ ਮਾਫ਼ ਹੋ ਸਕਦੇ ਇਸ ਕਰਕੇ ਇੱਕੋ ਇੱਕ ਤਾਕਤ ਦਾ ਭਾਜਪੀ ਨਰਿੰਦਰ ਮੋਦੀ ਜਿਹਦੇ ਹੱਥ ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ ਤੇ ਪੰਜਾਬ ਲਈ ਉਹ ਲਟਾਉਣ ਨੂੰ ਤਿਆਰ ਨੇ ਜਦੋਂ ਬਿਹਾਰ ਯੂਪੀ ਹੋਰ ਸੂਬਿਆਂ ਲਈ ਉਹ ਇੰਨਾ ਕਰ ਸਕਦੇ ਆ ਤੇ ਪੰਜਾਬ ਤਾਂ ਉਹਨਾਂ ਦਾ ਆਪ ਦਾ ਏ ਤਾਂ ਹੀ बार-बार ਆ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਹੋਰ ਭੇਜਦੇ ਆ ਤੁਹਾਡੇ ਕੋਲ ਅੱਜ 30 ਦੇ ਉੱਤੇ ਦੱਸਣਗੇ ਅਸ਼wini ਜੀ 30 ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ ਕੱਲੇ ਪਿੰਡ ਪਿੰਡ ਸ਼ਹਿਰ ਸ਼ਹਿਰ ਫਿਰ ਰਹੇ ਆ 30 ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੋਈ ਹੈ ਉਹਰੇ ਕਿਤੇ ਹੋਰ ਨਹੀਂ ਗਈ ਕਿਉਂਕਿ ਪੰਜਾਬ ਨਾਲ ਜੜਾ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ ਫਾਇਦਾ ਹੋਵੇ ਇਹਨਾਂ ਦਾ ਫਾਇਦਾ ਹੋਵੇ ਤੇ ਇੰਨੇ ਸ਼ਬਦਾਂ ਚ ਮੈਂ ਫੇਰ ਆਪਣੇ ਬਹੁਤ ਹੀ ਸਕਾਰਯੋਗ ਵੱਡੇ ਭਰਾ ਸਾਡਾ ਪਰਿਵਾਰ ਇੱਕ ਪਰਿਵਾਰ ਰਹੇ ਆ ਕਿਉਂਕਿ ਪਤੇਗੜ ਸਾਹਿਬ ਬਾਅਦ ਜ਼ਿਲ੍ਹਾ ਬਣਿਆ ਲੁਧਿਆਣੇ ਚ ਪਟਿਆਲੇ ਇਹਨਾਂ ਚ ਕੋਈ ਫਰਕ ਨਹੀਂਗਾ ਤੇ ਮੈਂ ਇਸ ਜੀਮਾ ਸਾਹਿਬ ਯਕੀਨ ਦਿਵਾਉਣਾ ਮੈਂ ਵੀ ਥੋੜੇ ਵਾਂਗੂ ਬੀਜੇਪੀ ਪਰ ਤੁਸੀਂ ਤਾਂ ਅਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ ਕਿ ਤੁਹਾਨੂੰ ਤਾਂ ਬੜਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ ਕਿਉਂਕਿ ਤੁਸੀਂ ਤਾਂ ਆ ਸਾਡੇ ਠੱਤੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮੜਾ ਜਾ ਕੁਰਸੀਓ ਬਦਲ ਨਹੀਂ ਆ ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੇ ਚਲਾਉਂਦੇ ਰਹੇ ਤੇ ਇਸ ਕਰਕੇ ਤੁਹਾਡਾ ਧੰਨਵਾਦ ਪਰ ਇੱਕ ਗੱਲ ਹੋਰ ਵੀ ਆ ਬਿਲਕੁਲ ਤਕੜੇ ਹੋ ਜੋ ਕਿਸੇ ਸਾਨੂੰ ਤੇ ਮੇਰੀ ਤੇ ਅਸ਼wini ਜੀ ਮੈਂ ਐਵੇਂ ਹੀ ਨਹੀਂ ਕਹਿੰਦਾ ਬੜੀਆਂ ਆ ਗੱਲਾਂ ਮੈਂ ਰੋਜ਼ ਚੈਨਲਾਂ 'ਤੇ ਸੁਣਦਾ। ਭਾਜਪਾ 117 ਸੀਟਾਂ 'ਤੇ ਆਪਣੇ ਸ਼ੇਅਰ ਕੈਂਡੀਡੇਟ ਲੜਾਉਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ ਜਿਹਨੂੰ 20 ਸਾਲ ਨਸ਼ੇ ਦੇ ਸਦਾਗਰ ਕਹਿੰਦੇ ਰਹੇ। ਕੈਰੀਰ ਇਤਰਾਜ ਕਰਦੇ ਇਸ ਗੱਲ ਦਾ। ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ? ਰਲ ਕੇ ਇਸ ਕਰਕੇ ਤੁਸੀਂ 117 ਦੀਆਂ 117 ਸੀਟਾਂ 'ਤੇ ਆਪਾਂ ਇਲੈਕਸ਼ਨ ਲੜਨੀ ਆ। ਆ ਜਿੰਦਾਬਾਦ ਆ ਕਿਸੇ ਦੇ ਮੋਢਿਆਂ ਦੀ ਸਹੂਲਤ ਨਹੀਂ ਇਸ ਕਰਕੇ ਬੇਫਿਕਰ ਹੋ ਕੇ ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ ਸ਼ੁਰੂਆਤ ਹੋ ਗਈ ਆ ਤਰਨ ਤਰਨ ਤੋਂ ਪਤਾ ਲੱਗ ਜੂਗਾ ਚਾਹੇ ਮਾਝੇ ਦੀ ਸੀਟ ਆ ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ ਤੇ ਇਸ ਕਰਕੇ ਸਾਨੂੰ ਥੋੜਾ ਟਾਈ ਹੋਰ ਦਿਆ ਕਰੋ ਜੀ ਜਿੱਦਣ ਅਸ਼ਨੀ ਦੀ ਬੇਨਤੀ ਆ ਇਹਨਾਂ ਦਾ ਜਿੱਥੇ 5 ਕਰੋੜ ਦਿੱਤਾ ਇਹਨਾਂ ਨੇ ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਜੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ ਇੱਕ ਲਿਸਟ ਬਣਾ ਕੇ